ਤਾਂ ਦੋਸਤੋ, bhaiamritpalsingh ਜੀ ਜੇਲ੍ਹ 'ਚੋਂ ਬਾਹਰ ਆਉਣਗੇ, ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। bhaiamritpalsingh ਜੀ ਜੋ ਕਿ ਕੁਝ ਸਮੇਂ ਤੋਂ ਅਸਾਮ ਦੀ ਡਿੱਬੜੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ ਅਤੇ ਉਸ ਸਮੇਂ ਤੋਂ ਹੀ ਉਹਨਾਂ ਦੇ ਚਾਹਣ ਵਾਲੇ ਸਮਰਥਕ ਉਹਨਾਂ ਦੀ ਰਿਹਾਈ ਦੀ ਮੰਗ ਕਰਦੇ ਆ ਰਹੇ ਹਨ। ਅਤੇ ਹੁਣ bhaiamritpalsingh ਨੇ ਅਸਾਮ ਦੇ ਡਿੱਬੜੂਗੜ੍ਹ ਤੋਂ ਜੇਲ੍ਹ ਤੋਂ ਇੱਕ ਚਿੱਠੀ ਲਿਖੀ, ਜੋ ਕਿ ਮੇਲ ਦੇ ਰਾਹੀਂ ਲੋਕ ਸਭਾ ਦੇ ਸਪੀਕਰ ਤੱਕ ਭੇਜੀ ਗਈ। ਓਮ ਬਿਰਲਾ ਜੋ ਕਿ ਲੋਕ ਸਭਾ ਦਾ ਸਪੀਕਰ ਹੈ, ਭਾਈ ਸਾਹਿਬ ਨੇ ਮੇਲ ਦੇ ਜ਼ਰੀਏ ਉਸ ਦੇ ਨਾਲ ਗੱਲਬਾਤ ਵੀ ਕੀਤੀ। ਅਤੇ ਓਮ ਬਿਰਲਾ ਨੂੰ bhaiamritpalsingh ਜੀ ਨੇ ਕਿਹਾ ਕਿ ਉਸ ਨੂੰ MP ਹੋਣ ਦੇ ਨਾਤੇ ਜੋ ਇਸ ਵਾਰ ਦਾ ਮੌਨਸੂਨ ਸਦਨ ਹੈ ਸੰਸਦ ਦੇ ਵਿੱਚ ਅਤੇ ਸੰਸਦ ਦੇ ਵਿੱਚ ਉਸ ਨੂੰ ਹਾਜ਼ਰੀ ਦੀ ਆਗਿਆ ਦੇਣ। ਤਾਂ ਦੱਸ ਦਈਏ ਕਿ bhaiamritpalsingh ਜਿਨ੍ਹਾਂ ਨੇ ਕਿ ਇਸ ਵਾਰ ਵੱਡੀ ਗਿਣਤੀ ਦੇ ਵਿੱਚ ਵੱਡੀ ਲੀਡ ਦੇ ਨਾਲ ਖਡੂਰ ਸਾਹਿਬ ਤੋਂ MP ਬਣੇ ਹਨ। ਤਾਂ ਦੋਸਤੋ, 22 ਜੁਲਾਈ ਨੂੰ ਇਹ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਵੇਗਾ ਅਤੇ ਤਕਰੀਬਨ ਇੱਕ ਮਹੀਨਾ ਲਗਾਤਾਰ ਇਹ ਸੈਸ਼ਨ ਚੱਲੇਗਾ। ਅਤੇ ਜੇਕਰ bhaiamritpalsingh ਜੀ ਨੂੰ ਇਸ ਸੈਸ਼ਨ ਦੇ ਵਿੱਚ ਹਾਜ਼ਰੀ ਲਗਵਾਉਣ ਦੀ ਪਰਮਿਸ਼ਨ ਮਿਲਦੀ ਹੈ ਤਾਂ ਲਗਾਤਾਰ ਇੱਕ ਮਹੀਨੇ ਲਈ ਜੇਲ੍ਹ 'ਚੋਂ ਬਾਹਰ ਰਹਿਣਗੇ। ਅਤੇ NSA ਦੇ ਤਹਿਤ ਭਾਈ ਸਾਹਿਬ 'ਤੇ ਕੋਈ ਵੀ ਅਜਿਹਾ ਵੱਡਾ ਕੇਸ ਨਹੀਂ ਹੈ ਜਿਸ ਕਾਰਨ ਉਹਨਾਂ ਦੇ ਸੈਸ਼ਨ ਨੂੰ ਰੱਦ ਕੀਤਾ ਜਾਵੇ। ਅਤੇ ਹੁਣ ਦੇਖਣਾ ਇਹ ਹੋਵੇਗਾ ਕਿ ਲੋਕ ਸਭਾ ਦੇ ਸਪੀਕਰ bhaiamritpalsingh ਜੀ ਦੇ ਲੋਕ ਸਭਾ ਸੈਸ਼ਨ ਦੇ ਵਿੱਚ ਹਾਜ਼ਰੀ ਲਗਵਾਉਣ ਦੇ ਵਿੱਚ ਕੀ ਕਹਿੰਦੇ ਹਨ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਉੱਥੇ ਹੀ ਓਮ ਬਿਰਲਾ ਦੇ ਇਸ ਮਾਮਲੇ ਦੇ ਫੈਸਲੇ ਦੇ ਉੱਪਰ ਸਾਰੇ ਪੰਜਾਬੀ ਨਜ਼ਰਾਂ ਟਿਕਾਈ ਬੈਠੇ ਹਨ ਕਿ ਉਹ ਇੱਕ ਸਿੱਖ ਪ੍ਰਤੀ ਕੀ ਫੈਸਲਾ ਲੈਂਦਾ ਹੈ ਅਤੇ bhaiamritpalsingh ਨੂੰ ਲੋਕ ਸਭਾ ਦੇ ਸੈਸ਼ਨ ਵਿੱਚ ਆਉਣ ਦੀ ਮਨਜ਼ੂਰੀ ਦਿੱਤੀ ਜਾਂਦੀ ਹੈ ਜਾਂ ਨਹੀਂ। ਅਤੇ ਹੁਣ ਉਹ ਲੋਕਾਂ ਦੇ ਲਈ ਨੁਮਾਇੰਦੇ ਵੀ ਬਣ ਚੁੱਕੇ ਹਨ ਅਤੇ ਖਡੂਰ ਸਾਹਿਬ ਦੇ 16 ਲੱਖ ਲੋਕਾਂ ਦੇ ਉਹ MP ਵੀ ਹਨ। ਅਤੇ ਲੋਕਾਂ ਦਾ ਕਹਿਣਾ ਹੈ ਕਿ ਆਪਣੇ ਹਲਕੇ ਅਤੇ ਪੰਜਾਬ ਦੀਆਂ ਮੁਸ਼ਕਿਲਾਂ ਦੱਸਣ ਦੇ ਲਈ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਆਉਣ ਦੀ ਮਨਜ਼ੂਰੀ ਦੇਣੀ ਚਾਹੀਦੀ ਹੈ, ਤਾਂ ਕਿ ਉਹ ਆਪਣੇ ਹਲਕੇ ਅਤੇ ਗੰਭੀਰ ਮੁੱਦਿਆਂ ਦੀ ਆਵਾਜ਼ ਚੱਕ ਸਕਣ। ਕਿਉਂਕਿ ਕਿਤੇ ਨਾ ਕਿਤੇ ਲੋਕ ਵੀ ਇਹ ਦੇਖਣਾ ਚਾਹੁੰਦੇ ਹਨ ਕਿ ਆਖਿਰ bhaiamritpalsingh ਲੋਕ ਸਭਾ ਵਿੱਚ ਕਿਸ ਤਰ੍ਹਾਂ ਆਪਣੇ ਹਲਕੇ ਦੀ ਅਤੇ ਗੰਭੀਰ ਮੁੱਦਿਆਂ ਦੀ ਗੱਲ ਚੱਕਦੇ ਹਨ ਅਤੇ ਕਿਸ ਤਰ੍ਹਾਂ ਦੇ ਮੁੱਦੇ ਉਹ ਲੋਕ ਸਭਾ 'ਤੇ ਰੱਖਦੇ ਹਨ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ bhaiamritpalsingh ਨੂੰ ਲੋਕ ਸਭਾ ਦੇ ਸੈਸ਼ਨ ਵਿੱਚ ਆਉਣ ਦੀ ਪਰਮਿਸ਼ਨ ਮਿਲਣੀ ਚਾਹੀਦੀ ਹੈ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰੋ। ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।